ਜੀ ਮੈਨੂੰ ਕੋਈ ਜਿਹੜਾ ਐਸਐਚਓ ਹੀ ਆਇਆਦਾ ਜੀ ਲੈ ਕੇ ਉਹਨਾਂ ਨੂੰ ਜੀ ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਆ ਉਹ ਮੇਰੇ ਵੱਲ ਵੇਖ ਕੇ ਅੱਜ ਵੀ ਹੱਸਣ ਦੇ ਸੀ ਔਰ ਉਹਨਾਂ ਦੀਆਂ ਜਿਹੜਾ ਪਾਸਟਰ ਉਹਦਾ ਭਰਾ ਪ੍ਰੇਮ ਨਹੀਂ ਵੱਡਾ ਉਹਦੀ ਭੈਣ ਨੂੰ ਵੀ ਫੜਾਦਾ ਕਹਿੰਦੇ ਸਾਡਾ ਕੀ ਬਗਾਦ ਲਿਆ ਜੀ ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨੀ ਨਹੀਂ ਆ ਜੀ ਔਰ ਮੈਂ ਚਾਹੁੰਦਾ ਕਿ ਸੀਬੀਆਈ ਇਹ ਜਾਂਚ ਕਰੇ ਜੀ ਰਿਮਾਂਡ ਵੀ ਜਿਹੜਾ ਜਾਂ ਸੀਬੀਆਈ ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਏ ਜੀ ਮੈਨੂੰ ਗੁਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨੀ ਨਹੀਂ ਆ ਜੀ ਇਹ ਨੂੰ ਐਸਐਚਓ ਸਾਹਿਬ ਨੇ ਹੁਣ ਤੂੰ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆਦਾ ਸੀ ਜੀ ਔਰ ਮੇਰੀਆਂ ਲੋਕੇਸ਼ਨਾਂ ਕਢਾਈਆਂ ਜਾਂਦੀਆਂ ਮੈਂ ਥਾਣੇ ਦੇ ਵਿੱਚ ਸੀ ਐਸਐਚਓ ਕਹਿੰਦਾ ਜਿਹੜੀ ਜਿੰਨੇ ਵਰਦੀ ਪਾਈਦੀ ਸੀ ਕਹਿੰਦਾ ਮੈਂ ਉਹਨੂੰ ਨਹੀਂ ਫੜਨਾ ਔਰ ਕਲਮੰਤ ਕੋਰ ਨੂੰ ਨਹੀਂ ਮੈਂ ਕੁਝ ਨਹੀਂ ਕਰ ਸਕਦਾ ਜੀ ਹਾਂਜੀ ਭਰ ਵੀ ਅੰਦਰ ਗਏ ਤੁਹਾਨੂੰ ਤੁਹਾਡਾ ਕੀ ਕੀਤਾ ਗਿਆ ਮੇਰੇ ਨਾਲ ਜੀ ਪੁਲਿਸ ਨੇ ਕਹਿੰਦੇ ਜੀ ਤੂੰ ਵੀਡੀਓ ਬਣਾਉਂਦਾ ਪਿਆ ਮੇਰੇ ਫੋਨ ਖੋਲਿਆ ਜੀ ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ ਤੇ ਉਹਦੇ ਵਿੱਚ ਇਹ ਆ ਕਿ ਮੈਨੂੰ ਪੰਜਾਬ ਪੁਲਿਸ ਦੇ ਮਾਸਾ ਵੀ ਭਰੋਸਾ ਨਹੀਂ ਆ ਜਦੋਂ ਮੈਂ ਉੱਥੇ ਗਿਆ ਜੀ ਦੀਨਾ ਨਗਰ ਦੇ ਵਿੱਚ ਐਸ ਐਚਓ ਸਾਹਿਬ ਕੋਲੋਂ ਤੇ ਇਹਨਾਂ ਨੂੰ ਅੱਗੇ ਕੁਰਸੀਆਂ ਦੇ ਭਾਲਿਆ ਦੇ ਜੀ ਜਦ ਕਿ ਇਹਨਾਂ ਨੇ ਕਿਹਾ ਕਿ ਆਪਾਂ ਰਿਮਾਂਡੂ ਤੇ ਲੈ ਦੇ ਆ ਜੀ ਉਹਦੀ ਭੈਣ ਨੂੰ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ ਤੇ ਉਹਨਾਂ ਨੂੰ ਕੁਰਸੀਆਂ ਉੱਤੇ ਭਾਲ ਕੇ ਦੇ ਹੱਸਣ ਦੇ ਹੀ ਸੀ ਅੱਗੇ ਜਾ ਕੇ ਮੇਰੇ ਜਾਂਦਿਆਂ ਨੂੰ ਤੁਸੀਂ ਕਾਰਵਾਈ ਸੁਚੁਸਤੀ ਹੈਗੇ ਨਹੀਂ ਜੀ ਮੈਂ ਸੁਚੁਸਤ ਨਹੀਂ ਹੈ ਕਾਰਵਾਈ ਤੋਂ ਜੀ ਐਸ ਐਸ ਪੀ ਤੇ ਇਹ ਗੱਲ ਦੀ ਥਾ ਆਪਣੀ ਪਿੱਠ ਤੱਕਾਰੇ ਦੇ ਕਿ ਸਾਹੀ ਪ੍ਰੈਸ਼ਰ ਵਧਾਇਆ ਤੇ ਜਿਹੜੀ ਆ ਆਪਣੇ ਫਰੰਟਰ ਹੋਇਆ ਨਹੀਂ ਜੀ ਐਸ ਐਸ ਪੀ ਸਾਹਿਬ ਨੇ ਠੀਕ ਆ ਜੀ ਆਪਣੇ ਟੀਮਾਂ ਗਠਨ ਕੀਤੀਆਂ ਜੀ ਪਰ ਮੈਨੂੰ ਇਹਨਾਂ ਤੇ ਕੋਈ ਵੀ ਯਕੀਨ ਭਰੋਸਾ ਨਹੀਂ ਹੈ ਜੀ ਕਿਉਂਕਿ ਜਦੋਂ ਮੈਂ ਆਪਣੀ ਅੱਖੀਂ ਦੇਖਿਆ ਜੀ ਉਹਨਾਂ ਨੇ ਕੁਰਸੀਆਂ ਤੇ ਕਹਿੰਦੇ ਇੱਕ ਪਾਰ ਰਿਮਾਂਡ ਦਿੱਤਾਦਾ ਜੀ ਹਵਾਲਾ ਤੇ ਹੈਗੀਆਂ ਨੇ ਜੀ ਦੋ ਦੋਸੀਆਂ ਵਾਸਤੇ ਕੋਈ ਹਵਾਲਾ ਚ ਨਹੀਂ ਭਾਲਿਆ ਉਹਨਾਂ ਨੂੰ ਕੁਰਸੀਆਂ ਉੱਤੇ ਭਾਲਿਆ ਦੇਹੀ ਜੀ ਜਦੋਂ ਮੈਂ ਆ ਗਿਆ ਜੀ ਮੈਨੂੰ ਇਹਨਾਂ ਨੇ ਉਹਦੇ ਦਿਖਾਇਆ ਜੀ